ਵੀ ਚਮਕੌਰ ਦੀ ਗੜ੍ਹੀ ਵਿੱਚ ਭਾਈ ਜੀਵਨ ਸਿੰਘ ਉੱਥੇ ਸੀ
ਜੀ,
ਉੱਥੇ ਨਾਲ ਹੋਰ ਸਿੰਘ ਵੀ ਸੀਗੇ।
ਠੀਕ ਹੈ।
ਔਰ ਜਾਣ ਤੋਂ ਪਹਿਲਾਂ ਜਿਹੜਾ ਪ੍ਰਸੰਗ ਹੋਇਆ ਹੈ, ਉਹ ਕਹਿੰਦਾ ਵੀ ਮੁਗਲਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਗੁਰੂ ਇੱਥੋਂ ਨਿਕਲ ਗਿਆ ਗੁਰੂ ਇੱਥੋਂ ਚਲਾ ਗਿਆ, ਇਹਨਾਂ ਨੂੰ ਭੁਲੇਖਾ ਪੈਂਦਾ ਰਵੇ ਬਈ ਗੁਰੂ ਹੈਗੇ ਆ ਉੱਥੇ।
ਹੂੰ ਜੀ, ਠੀਕ ਹੈ।
ਉਹਨਾਂ ਨੇ ਆਪਣਾ ਚੋਲਾ ਭਾਈ ਜੈਤੇ ਦੇ ਪਹਿਨਾਇਆ, ਕਲਗੀ ਜੈਤੇ ਦੇ ਸਿਰ ਤੇ ਲਾਈ ਹੁਣ ਇਹਦੇ ਵਿੱਚ ਵੀ ਸਾਡੇ ਇਤਿਹਾਸਕਾਰ ਜਿਹੜੇ ਆ ਉਹ ਕਈ ਤਰ੍ਹਾਂ ਦੇ ਪ੍ਰਸੰਗ ਦੱਸਦੇ ਹੈਗੇ ਆ।
ਜੀ।
ਮੇਰੇ ਨਾਲ ਵੀ ਮੇਰੇ ਨਾਲ ਇਤਰਾਜ਼ ਵੀ ਕਈਆਂ ਨੇ ਕੀਤਾ ਪੰਜਵੇਂ ਸਾਹਿਬਜ਼ਾਦੇ ਨਾਵਲ ਦੇ ਉੱਤੇ।
ਹੂੰ
ਉਹ ਕਹਿੰਦੇ ਕਲਗੀ ਤਾਂ ਭਾਈ ਸੰਗਤੇ ਨੂੰ ਲਾਈ ਸੀ ਗੁਰੂ ਨੇ।
ਸੰਗ ਸਿੰਘ ਨੂੰ ਲਾਈ ਸੀ ਕਹਿੰਦੇ। ਹਾਂ।
ਹੁਣ ਤੁਹਾਨੂੰ ਮੈਂ ਇੱਕ ਇੱਥੇ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਵੀ ਕੱਲੀ ਕਲਗੀ ਦਾ ਤਾਂ ਮਸਲਾ ਨਹੀਂ ਸੀਗਾ ਇਹ, ਜਾਂ ਚੋਲਾ ਦੇ ਦੇਣ ਦਾ ਮਸਲਾ ਵੀ ਨਹੀਂ ਸੀਗਾ।
ਹੂੰ
ਇਹ ਮਸਲਾ ਸੀ ਵੀ ਮੈਂ ਚੱਲਿਆ
ਜੀ,
ਹੁਣ ਜ਼ਿੰਮੇਵਾਰੀ ਸਾਰੀ ਤੁਹਾਡੀ ਹੈ
ਜੀ,
ਸਿੱਖ ਪੰਥ ਦੀ, ਮੈਨੂੰ ਕੁਝ ਵੀ ਹੋ ਸਕਦਾ, ਰਸਤੇ ਵਿੱਚ ਘੇਰਾ ਜਾ ਸਕਦਾ, ਹੋਰ ਕਿਤੇ ਜਾ ਸਕਦਾ, ਤਾਂ ਉਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਯਾਨੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਪੰਥ ਦੀ ਦੇਣ ਉਸ ਬੰਦੇ ਨੂੰ ਦੇਣੀ ਸੀ
ਹੂੰ ਜੀ। ਜੀ।
ਹੁਣ ਆਪਾਂ ਜਾਂਦੇ ਹਾਂ ਪੰਦਰਾਂ ਵੀਹ ਦਿਨ ਲਈ, ਮਹੀਨੇ ਲਈ ਘਰ ਨੂੰ ਜਿੰਦੇ ਲਾ ਕੇ ਜਾਂਦੇ ਹਾਂ,
ਹੂੰ
ਆਪਾਂ ਕਿਹਨੂੰ ਕਹਿ ਕੇ ਜਾਂਦੇ ਹਾਂ ਵੀ ਯਾਰ ਖਿਆਲ ਰੱਖਿਓ ਘਰ ਦਾ, ਅਸੀਂ ਆਉਣਾ ਹੈ?
ਸਭ ਤੋਂ ਕਰੀਬੀ ਨੂੰ, ਸਭ ਤੋਂ ਕਰੀਬ,
ਹੈਂ, ਸਭ ਤੋਂ ਕਰੀਬੀ ਨੂੰ ਤਾਂ ਸਭ ਤੋਂ ਭਰੋਸੇ ਵਾਲੇ
ਭਰੋਸੇ ਵਾਲੇ ਨੂੰ,
ਵੀ ਜਿਹਦੇ ਸਾਨੂੰ ਭਰੋਸਾ ਵੀ ਨਿਗਾਹ ਰੱਖੀ ਪਈ, ਕੋਈ ਆਵੇ ਨਾ, ਕੋਈ ਕੋਈ ਕੰਧ ਨਾ ਟੱਪ ਕੇ ਅੰਦਰ ਵੜ ਜੇ, ਕੋਈ ਹੋਰ ਨਾ ਆ ਜਾਏ, ਕੋਈ ਦੁਸ਼ਮਣ ਨਾ ਆ ਜਾਏ, ਭਰੋਸੇ ਵਾਲੇ ਨੂੰ ਕਹਿੰਦੇ ਆ ਨਾ ਹੁਣ ਜਦੋਂ ਮੈਂ ਭਾਈ ਸੰਗਤੇ ਦਾ ਇਤਿਹਾਸ ਪੜ੍ਹਦਾ ਹਾਂ, ਮੈਨੂੰ ਮਾਫ ਕਰਨਗੇ ਜਿਹੜੇ ਭਾਈ ਸੰਗਤੇ ਨੂੰ ਕਹਿੰਦੇ ਸੀ ਕਲਗੀ ਲਾਈ ਹੈ, ਵੀ ਜਦੋਂ ਮੈਂ ਪੜ੍ਹਦਾ ਮੈਨੂੰ ਭਾਈ ਸੰਗਤੇ ਦਾ, ਹਾਲਾਂਕਿ ਚਾਰ ਪੰਜ ਸੰਗਤੇ ਲੱਭ ਗਏ ਮੈਨੂੰ, ਇੱਕ ਨਹੀਂ ਗਾ, ਚਾਰ ਪੰਜ ਹੈ, ਵੀ ਉਹਨਾਂ ਦੇ ਜੀਵਨ ਦਾ ਇੱਕ ਪਰਸੈਂਟ ਵੀ ਗੁਰੂ ਦੇ ਪਰਿਵਾਰ ਨਾਲ ਜਾਂ ਗੁਰੂ ਗੋਬਿੰਦ ਸਿੰਘ ਨਾਲ ਕੋਈ ਇਸ ਤਰ੍ਹਾਂ ਦਾ ਯੋਗਦਾਨ ਨਹੀਂ ਗਾ ਜਾਂ ਕੋਈ ਸਹਿਯੋਗ ਨਹੀਂ ਗਾ ਜਿਹਦੇ 'ਤੇ ਉਹ ਭਾਈ ਸੰਗਤੇ 'ਤੇ ਭਰੋਸਾ ਕਰਦੇ ਜਾਂ ਵਿਸ਼ਵਾਸ ਕਰਦੇ।
ਜੀ ਜੀ ਹੂੰ ਜੀ। ਠੀਕ ਹੈ।
ਜਦੋਂ ਹੈ ਹੀ ਨਹੀਂ। ਔਰ ਇਹ ਆਪਣੇ ਬਾਪ ਤੋਂ ਲੈ ਕੇ ਉਹਦੇ ਪਿਤਾ ਲੈ ਕੇ ਉਹਦਾ ਭਰਾ ਤੋਂ ਸਾਰੇ ਗੁਰੂ ਘਰ ਨਾਲ ਜੁੜੇ ਆ ਰਹੇ ਆ।
ਹੂੰ
ਦਾਦ ਉਹਨਾਂ ਦੀ ਮਾਂ ਦਾਦੀ ਤੋਂ ਲੈ ਕੇ ਮਾਂ ਤੱਕ ਉਧਰ ਤੱਕ ਤੁਰੇ ਆ ਰਹੇ ਔਰ ਉਹ ਫਿਰ ਹੁਣ ਕਈ ਤਾਂ ਇਹ ਵੀ ਇਹ ਵੀ ਇਤਿਹਾਸ ਦੱਸਦੇ ਆ ਵੀ ਜਦੋਂ ਇਹ ਯੁੱਧ ਅਭਿਆਸ ਕਰਦੇ ਸੀ ਤਾਂ ਭਾਈ ਜੈਤਾ ਤੇ ਗੁਰੂ ਇਕੱਠੇ ਕਰਦੇ ਰਹੇ ਆ ਬਚਪਨ 'ਚ, ਜਦੋਂ ਛੋਟੇ ਹੁੰਦੇ ਸੀ, ਸਿੱਖਦੇ ਹੁੰਦੇ ਸੀ।
ਜੀ। ਠੀਕ ਹੈ। ਜੀ।
ਤਾਂ ਇੱਕ ਤਾਂ ਇੰਨਾ ਯੋਗਦਾਨ ਹੈ ਪਰਿਵਾਰ ਨਾਲ, ਇੰਨਾ ਉਹਨਾਂ ਦੇ ਨੇੜੇ ਹੈ ਤੇ ਇੱਕ ਬੰਦਾ ਜਿਹੜਾ ਸਿਰਫ ਨਾਂ ਹੈ, ਸਾਡੇ ਕੋਲ ਨਾਂ ਹੈ ਭਾਈ ਸੰਗਤੇ ਦਾ ਵੀ ਕਲਗੀ ਉਹਨੂੰ ਲਾਈ, ਵੀ ਇੱਕ ਜ਼ਿੰਮੇਵਾਰੀ ਸੀ ਦੇਣੀ ਸੀ ਬਹੁਤ ਵੱਡੀ, ਵੀ ਉਹਨੂੰ ਵੀ ਗੁਰੂ ਇੰਨੇ ਦੂਰ ਅੰਦੇਸ਼ੀ ਸੀ ਵੀ ਉਹਨੂੰ ਕਿਵੇਂ ਕਲਗੀ ਲਾ ਦਿੰਦੇ ਉਹ।
ਹੂੰ ਜੀ, ਜੀ, ਜੀ ਜੀ,
ਭਰੋਸਾ ਤਾਂ ਸੇ ਜੀਵਨ ਸਿੰਘ ਤੇ ਸੀਗਾ, ਭਾਈ ਜੈਤੇ ਤੇ ਸੀ ਵੀ ਇਹ ਇਹ ਸਾਡੇ ਪਰਿਵਾਰ ਦਾ ਬੰਦਾ, ਇੱਕ ਪਰਿਵਾਰ ਦਾ ਬੰਦਾ ਹੀ ਹੈ, ਤੇ ਉਸ ਨੂੰ ਕਲਗੀ।
ਹੂੰ
ਹੁਣ ਫਿਰ ਮੈਨੂੰ ਫਿਰ ਵੀ ਮੈਂ ਉੱਤੇ ਫਸਿਆ ਰਿਹਾ ਤੇ ਇਹਨੂੰ ਲਿਖਣ ਨੂੰ ਪ੍ਰਸੰਗ ਨੂੰ ਮੈਨੂੰ ਪਤਾ ਸੀ ਵੀ ਇਹਦੇ ਤੇ ਵਿਵਾਦ ਹੋ ਸਕਦਾ ਹੈ।
ਠੀਕ ਠੀਕ ਹੈ।
ਤੇ ਉਹ ਗੁਰੂਆਂ ਦੇ ਬਵੰਜਾ ਕਵੀ ਸੀਗੇ, ਉਹਨਾਂ ਵਿੱਚ ਇੱਕ ਕਵੀ ਕੰਕਣ,
ਠੀਕ ਹੈ।
ਉਹਨੇ ਲਿਖੀ ਹੈ ਦਸ਼ਮ ਗੁਰੂ ਕਥਾ।
ਠੀਕ ਹੈ ਜੀ।
ਉਹ ਉਹਨਾਂ ਦੇ ਸਮਕਾਲੀ ਕਵੀ ਬਵੰਜਾ ਕਵੀਆਂ ਵਿੱਚੋਂ ਉਹ ਲਿਖਦੇ ਨੇ, ਆਪਣੀ ਆਪਣੀ ਕਲਗੀ ਸਿਰ ਦਈ ਸਜਾਏ, ਦਈ ਆਪਣੀ ਪੋਸ਼ਾਕ ਪਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ।
ਜੀ।
ਜਾਣੀ ਉਹਨਾਂ ਨੇ ਲਿਖਿਆ ਵੀ ਆਪਣੀ ਕਲਗੀ ਦੇਤੀ, ਆਪਣਾ ਪੋਸ਼ਾਕ ਦੇਤੀ ਤੇ ਗੁਰੂ ਜੀਵਨ ਸਿੰਘ ਨੂੰ ਉੱਥੇ ਬੁਰਜ ਤੇ ਬਿਠਾ ਕੇ ਤੇ ਆਪ ਕੜੀ ਛੱਡ ਕੇ ਚਲੇ ਗਏ। ਹੁਣ ਇਦੋਂ ਵੱਡਾ ਤਾਂ ਪ੍ਰਮਾਣ ਕੋਈ ਹੋਰ ਹੈ ਨਹੀਂਗਾ ਮੇਰੇ ਕੋਲੇ, ਤੇ ਉਹ ਨਾ ਕਿਤੋਂ ਇਤਿਹਾਸ 'ਚ ਹੋਰ ਲੱਭਦਾ।
ਠੀਕ ਹੈ। ਹੂੰ।
ਤਾਂ ਉਹ ਫਿਰ ਮੈਂ ਥੋੜ੍ਹਾ ਜਿਹਾ ਫੈਸਲਾ ਲੈ ਲਿਆ, ਮੈਂ ਕਿਹਾ ਵੀ ਜੇ ਕਲਗੀ ਲਾਊਂਗਾ ਤਾਂ ਇਹਨੂੰ ਭਾਈ ਜੀਵਨ ਸਿੰਘ ਨੂੰ ਲੱਗੂ।
ਹੂੰ।
ਤਾਂ ਉਹ ਕਈ ਵਾਰੀ ਮੇਰੇ ਨਾਲ ਇਤਰਾਜ਼ ਵੀ ਹੋਇਆ ਵੀ ਭਾਈ ਸੰਗਤੇ ਨੂੰ ਕਲਗੀ ਲੱਗੀ ਸੀ। ਮੈਂ ਕਿਹਾ ਯਾਰ ਤੁਸੀਂ ਆਪਣੀ ਭਾਈ ਸੰਗਤੇ ਨੂੰ ਲਾ ਲਓ ਕਲਗੀ, ਲੇਕਿਨ ਮੇਰੇ ਕੋਲ ਪ੍ਰਮਾਣ ਇਹ ਪਿਆ, ਮੈਨੂੰ ਨਹੀਂ ਪਤਾ ਵੀ ਕਿਹੜੇ ਇਤਿਹਾਸਕਾਰਾਂ ਨੇ ਕਿਉਂ ਕਿਹਾ ਵੀ ਤੁਸੀਂ ਲਾ ਲਓ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਹੂੰ।
ਮੇਰਾ ਨਾਵਲ ਸੀ, ਮੇਰਾ ਉਹ ਨਾਇਕ ਹੈ ਭਾਈ ਜੈਤਾ, ਔਰ ਮੇਰੇ ਕੋਲ ਇੱਕ ਪ੍ਰਮਾਣ ਹੈ ਕਵੀ ਕੰਕਣ ਦਾ ਵੀ ਕਿੰਨੇ ਪੇਜ, ਕਿੰਨੇ ਸਫੇ ਤੇ, ਚੌਂਹਠ ਜਾਂ ਛਿਆਹਠ ਸਫੇ ਤੇ ਉਹ ਲਿਖਿਆ ਹੋਇਆ ਵੀ ਉਹਨੇ ਵੀ ਉਹਨੇ ਗੁਰੂ ਨੇ ਸਾਰਾ ਦੇਖ ਕੇ ਤੇ ਉਹਨੂੰ ਆਪ ਗੜ੍ਹੀ ਛੱਡ ਕੇ ਚਲੇ ਗਏ।
ਹੂੰ। ਹੂੰ। ਠੀਕ ਹੈ।
ਮੈਂ ਕਿਹਾ ਮੈਂ ਇਸ ਕਰਕੇ ਉਹਨੂੰ ਲਾਈ ਹੋਈ ਹੈ।
ਜੀ।
ਤੋ ਇਹ ਇੱਕ ਇਹ ਵਿਵਾਦ ਹੋ ਜਾਂਦਾ ਸੀਗਾ।
ਹੂੰ।
ਹੁਣ ਉਸ ਤੋਂ ਬਾਅਦ ਜਦੋਂ ਚਲੇ ਗਏ ਗੁਰੂ ਉੱਥੋਂ,
ਜੀ।
ਹੁਣ ਉੱਥੇ ਪੰਜ ਸੱਤ ਬੰਦੇ ਕਿੰਨਾ ਚਿਰ ਲੜ ਸਕਦੇ ਸੀ? ਉਹ ਲੜ ਸਕਦੇ ਇਸ ਉਸ ਤੋਂ ਬਾਅਦ ਉਹ ਉੱਥੇ ਸ਼ਹੀਦੀਆਂ ਪਾ ਜਾਂਦੇ ਉਹ, ਔਰ ਮੁਗਲ ਬੜੇ ਖੁਸ਼ ਹੁੰਦੇ ਆ ਵੀ ਅਸੀਂ ਗੁਰੂ ਨੂੰ ਕਤਲ ਕਰਤਾ, ਔਰ ਉਹਦਾ ਸੀਸ ਲੈ ਕੇ ਸਰਹੰਦ ਵੱਲ ਆ ਰਹੇ ਵੀ ਸੂਬੇ ਤੋਂ ਇਨਾਮ ਲਵਾਂਗੇ ਅਸੀਂ। ਬੜੀਆਂ ਫੌਜਾਂ ਜਾ ਰਹੀਆਂ ਪੂਰੀਆਂ, ਤੇ ਉੱਥੇ ਫਿਰ ਗਾਂਹ ਅੱਗੇ ਜਾ ਕੇ ਲਿਖਦਾ ਉਹੀ ਕਵੀ ਕੰਕਣ ਵੀ ਜਾਣੀ ਉਹ ਉਹ ਸਮਝਦੇ ਨੇ ਵੀ ਅਸੀਂ ਗੁਰੂ ਮਾਰ ਲਿਆ ਅਤੇ ਪਰ ਇਹ ਜਿਹੜਾ ਸੀਸ ਦਾ ਜਿਹੜਾ ਸੀ ਉਹ ਦੂਸਰਾ ਸੀ, ਅਤੇ ਉਹ ਜਿਹੜੇ ਇਹ ਜਿਹੜੇ ਹੈਗੇ ਹੈ ਮੁਗਲ ਹੈ, ਇਹ ਬੜਾ ਨਾਚ ਨੂਚ ਕਰ ਰਹੇ ਨੇ।
ਹੂੰ।
ਉਹ ਉਹ ਵੀ ਪ੍ਰਸੰਗ ਉਹਦੇ 'ਚ ਹੈਗਾ।
ਠੀਕ ਹੈ।
ਹੁਣ ਉੱਥੇ ਮੇਰਾ ਇੱਕ ਤਰ੍ਹਾਂ ਨਾਲ ਇਹ ਨਾਵਲ ਇੱਥੇ ਖਤਮ ਹੋ ਹੁੰਦਾ ਹੈ, ਪਰ ਮੈਂ ਸਮਝਦਾ ਸੀ ਵੀ ਇਹ ਬੜੀ ਨਿਰਾਸ਼ਾ ਆ ਜਾਂਦੀ ਹੈ ਵੀ ਇਹਦੇ 'ਚ ਕੋਈ ਹੱਲ ਕੱਢਿਆ ਜਾਵੇ, ਇਹਦੇ 'ਚ ਕੁਝ ਇਸ ਤਰ੍ਹਾਂ ਦੀ ਪ੍ਰੇਰਣਾ ਪੀੜ੍ਹੀ ਨੂੰ ਮਿਲੇ ਵੀ ਨਹੀਂ ਇਹ ਜੰਗ ਜਾਰੀ ਹੈ, ਵੀ ਜੰਗ ਖਤਮ ਨਹੀਂ ਹੋਈ ਅਜੇ।
ਠੀਕ ਹੈ। ਹੂੰ। ਹੂੰ। ਠੀਕ ਹੈ।
ਅਤੇ ਉਹ ਫਿਰ ਮੈਂ ਕੀਤਾ ਇਸ ਤਰ੍ਹਾਂ ਵੀ ਜਦੋਂ ਫੌਜਾਂ ਸੀਸ ਲੈ ਕੇ ਜਾ ਰਹੀਆਂ, ਪਹਿਲਾਂ ਤਾਂ ਵੀ ਕੁਝ ਵਰੇ ਪਹਿਲਾਂ ਇੱਕ ਸੀਸ ਦਿੱਲੀ ਤੋਂ ਆ ਰਿਹਾ ਸੀ ਇੱਧਰ ਨੂੰ ਪੰਜਾਬ ਨੂੰ, ਅਤੇ ਅੱਜ ਇੱਕ ਸੀਸ ਜਿਹੜਾ ਉਹ ਪੰਜਾਬ ਤੋਂ ਦਿੱਲੀ ਵੱਲ ਜਾ ਰਿਹਾ ਅਤੇ ਉਹ ਬਹੁਤ ਖੁਸ਼ ਹੈ ਜਿੰਨੇ ਮੁਗਲ ਫੌਜ ਜਾ ਰਹੀ ਹੈ ਵੀ ਹੁਣ ਸਾਡੇ ਵੱਲ ਪੰਜਾਬ ਦਾ ਕੋਈ ਬੰਦਾ ਅੱਖ ਚੁੱਕ ਕੇ ਨਹੀਂ ਦੇਖ ਸਕਦਾ, ਅਸੀਂ ਸਿੱਖ ਕੌਮ ਖਤਮ ਕਰਤੀ ਹੈ।
ਠੀਕ ਹੈ। ਹੂੰ ਹਾਂ
ਅਤੇ ਉਦੋਂ ਇੱਕ ਬਸਤੀ 'ਚ ਲੰਘਦੇ ਆ ਜਦੋਂ, ਅਤੇ ਛੋਟੇ ਛੋਟੇ ਬੱਚੇ ਉੱਥੇ ਅੱਠ ਦਸ ਜਿਹੜੇ ਹੈ ਉਹ ਤੀਰ ਕਮਾਨਾਂ ਇਹਨਾਂ ਵੱਲ ਚਲਾਉਂਦੇ ਆ।
ਹੂੰ
ਅਤੇ ਉੱਥੇ ਫਿਰ ਉਹਨਾਂ ਦੇ ਜਿਹਨੇ ਇਹਨਾਂ ਦਾ ਜਿਹੜਾ ਸੂਬੇਦਾਰ ਹੁੰਦਾ ਉਹਨੂੰ ਮੁੜਕਾ ਆ ਜਾਂਦਾ ਵੀ ਹੈਂ ਆਹ ਜਦੋਂ ਜਵਾਨ ਹੋਏ ਕਿੱਥੋਂ ਸਾਨੂੰ ਟਿਕਣ ਦੇਣਗੇ। ਇੱਥੇ ਨਾਵਲ ਖਤਮ ਹੋ ਜਾਂਦਾ ਵੀ ਉਹਨਾਂ ਵੱਲ ਤੀਰ ਚਲਾ ਰਹੇ ਔਰ ਉਹ ਪਸੀਨਾ ਪਸੀਨਾ ਹੋ ਰਿਹਾ।
ਇਹ ਇੱਕ ਗੱਲ ਹੋਰ ਹੈ, ਮਤਲਬ ਜਿਹੜੇ ਗੁਰੂ ਸੀਗੇ, ਮਤਲਬ ਗੁਰੂਆਂ ਦੇ ਕਹਿੰਦੇ ਵੀ ਉਹ ਗੁਰੂ ਉੱਚ ਜਾਤੀ ਚੋਂ ਸੀਗੇ, ਪਰ ਉਹਨਾਂ ਨੇ ਜਿਹੜਾ ਇਹ ਭੇਦਭਾਵ ਖਤਮ ਕੀਤਾ ਸੀ।
ਇਹ ਜੀ ਹਾਂਜੀ ਬਿਲਕੁਲ।
ਪਰ ਜਦੋਂ ਅੰਮ੍ਰਿਤ ਛਕਾਇਆ ਹੋਣਾ ਜਾਂ ਭਾਈ ਜੀਵਨ ਸਿੰਘ ਵਰਗੇ ਨਾਲ ਰਹਿੰਦੇ ਹੋਣੇ ਆ, ਫਿਰ ਵੀ ਤਾਂ ਜਿਹੜੇ ਉਸ ਸਮੇਂ ਦੇ ਲੋਕ ਤਾਂ ਅੱਜ ਵੀ ਨਹੀਂ ਟਿਕਣ ਦਿੰਦੇ, ਲੋਕ ਤਾਂ ਅੱਜ ਵੀ, ਨਾਲੇ ਕਿੰਨਾ ਵਿਗਿਆਨ ਨੇ ਤਰੱਕੀ ਕਰ ਲਈ, ਮਤਲਬ ਲੋਕ ਟਿਕਣ ਦਿੰਦੇ ਹੋਣਗੇ।
ਨਹੀਂ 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 ਉਹ ਦੇਖੋ ਉਸ ਵੇਲੇ ਨਾਲੋਂ ਹੁਣ ਪ੍ਰਭਾਵ ਜ਼ਿਆਦਾ ਹੋ ਰਿਹਾ।
ਠੀਕ ਹੈ।
ਹੁਣ ਅਸੀਂ ਜ਼ਿਆਦਾ ਆ ਹੁਣ ਸਾਰਾ ਸਿਸਟਮ ਜਿਹੜਾ ਬਣ ਰਿਹਾ ਹੈ, ਅਸੀਂ ਫਿਰ ਪਿੱਛੇ ਨੂੰ ਹਜ਼ਾਰਾਂ ਸਾਲ ਪਿੱਛੇ ਨੂੰ ਜਾ ਰਹੇ ਹਾਂ, ਜਾ ਰਹੇ ਹਾਂ ਨਾ। ਹੁਣ ਫਿਰ ਉਹ ਜਿਹੜੀ ਹੈ ਉਹ ਫਿਰ ਸੰਸਕ੍ਰਿਤ ਦੀ ਪੜ੍ਹਾਈ ਸ਼ੁਰੂ ਹੋ ਰਹੀ ਹੈ, ਫਿਰ ਮਨੂਵਾਦ ਆ ਰਿਹਾ ਹੈ, ਹੌਲੀ ਹੌਲੀ ਆ ਰਿਹਾ।
ਹਾਂ ਹਾਂ ਸਹੀ ਹੈ
ਇਵੇਂ ਇਵੇਂ ਉਹ ਜਿੰਨੀ ਮਿਹਨਤ ਗੁਰੂਆਂ ਨੇ ਕੀਤੀ ਸੀ ਜਾਤ ਪਾਤ ਨੂੰ ਖਤਮ ਕਰਨ ਦੀ, ਅਸੀਂ ਉਹਨਾਂ ਉਹਨੂੰ ਵਾਪਸ ਲਿਆਉਣ ਦੇ ਚੱਕਰ 'ਚ ਹੈਗੇ ਆ।
ਜੀ,
ਤੋ ਇਸ ਕਰਕੇ ਇਹ ਬਹੁਤ ਜਾਗਰੂਕਤਾ ਦੀ ਲੋੜ ਹੈ, ਚੇਤਨ ਹੋਣ ਦੀ ਲੋੜ ਹੈ।
ਜੀ। ਹੂੰ
ਜਾਂ ਜੇ ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਔਰ ਗੁਰਬਾਣੀ ਦੇ ਜਾਂ ਨੀਚਾ ਅੰਦਰ ਨੀਚ ਹੂੰ ਨੀਚਾ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸਿਉ ਕਰੀ, ਜਿੱਥੇ ਨੀਚ ਸਮਾਲੀਅਨ ਉੱਥੇ ਨਦਰ ਮੇਰੀ ਬਖਸ਼ਿਸ਼। ਉਹ ਕਹਿੰਦੇ ਵੀ ਜਿੱਥੇ ਹੈਗਾ ਉੱਥੇ ਹੀ, ਪਰ ਅਸੀਂ ਅਸੀਂ ਸਾਰੇ ਉਸ ਤੋਂ ਬੇਮੁਖ ਹੋਏ ਹੋਏ ਹਾਂ।
ਹੂੰ
ਅਤੇ ਇਸ ਕਰਕੇ ਬਹੁਤ ਲੋੜ ਹੈ ਵੀ ਜੇ ਅਸੀਂ ਉਹਦੇ 'ਤੇ ਅਮਲ ਕਰੀਏ, ਗੁਰਬਾਣੀ ਦੇ ਪ੍ਰਚਾਰੀਏ, ਸਿਰਫ ਉਹਨੂੰ ਰੱਟੀਏ ਨਾ, ਉਹਨੂੰ ਘੋਟਾ ਨਾ ਲਾਈਏ। ਉਹਦੇ ਇਹ ਬੜਾ ਕੁਝ ਹੈ ਵੀ ਸਾਨੂੰ ਜਿਹੜਾ ਮਾਨਵ ਕੀ ਜਾਤ ਸਭ ਏਕੇ ਪਹਿਚਾਨ, ਉਹ ਵਾਲੀ ਗੱਲ ਹੈਗੀ ਹੈ ਵੀ ਸਾਰੇ ਏਕ ਪਿਤਾ ਏਕ ਸਕੇ ਹਮ ਬਾਰਕ, ਉਹ ਬੜਾ ਕੁਝ ਹੈ।
ਹੂੰ
ਇਹ ਗੱਲਾਂ ਸਿਰਫ ਗੱਲਾਂ ਹੀ ਰਹਿ ਗਈਆਂ, ਪਰ ਅਸੀਂ ਅਮਲ ਵਿੱਚ ਬਹੁਤ ਦੂਰ ਆ, ਬਹੁਤ ਪਿੱਛੇ ਆ।
ਹੂੰ
ਅਜੇ ਵੀ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਨਹੀਂ ਆ ਉਹ ਉਹ ਜਿਹੜਾ ਉਹ ਨੀਚੀ ਜਾਤੀ ਦਾ ਉਹ ਕਿਵੇਂ ਸਾਡੇ ਬਰਾਬਰ ਬਹਿ ਜਾਊਗਾ। ਅਜੇ ਵੀ ਬਹੁਤ ਲੋਕ ਜੁੱਤੀ ਲਾਹ ਕੇ ਜਾਂ ਘਰੇ ਵੜਦੇ ਨੇ। ਸਾਡੇ ਵਿੱਚ ਉਹ ਜਿਹੜੀ ਕਿਤੇ ਭਰੀ ਹੋਈ ਹੈ ਨਾ, ਉਹ ਕਿਤੇ ਸਦੀਆਂ ਦੀ, ਉਹ ਉਹਨੂੰ ਬਾਹਰ ਕੱਢਣ ਦੀ ਲੋੜ ਹੈਗੀ ਆ। ਔਰ ਕੱਢਣਾ ਹੁੰਦਾ ਜਿਹੜੇ ਚੇਤਨ ਸਮਾਜ ਦੇ ਲੋਕਾਂ ਨੂੰ, ਇਹਦੀ ਲੋੜ ਹੈਗੀ ਬਹੁਤ, ਇਹ ਕੱਢਣ ਦੀ ਲੋੜ।
ਮੈਂ ਉਦੋਂ ਉਦੋਂ ਵੀ ਕੋਈ ਸਮੱਸਿਆਵਾਂ ਆਈਆਂ ਹੋਣਗੀਆਂ, ਮਤਲਬ ਕਿਸੇ?
ਨਹੀਂ ਆਉਂਦੀਆਂ ਹੋਣਗੀਆਂ, ਉਹ ਕਿਹੜਾ, ਕਿਉਂਕਿ ਜਿਵੇਂ ਹੁਣ ਹੁਣ ਅੰਦਰ ਖਾਤੇ ਹੀ ਹੈ, ਕਿਤੇ ਗੁਪਤ ਢੰਗ ਨਾਲ ਹੈ, ਸ਼ਰੇਆਮ ਤਾਂ ਕਿਤੇ ਵੀ ਨਹੀਂ ਨਾ।
ਹਾਂ ਹਾਂ
ਅਸੀਂ ਅਸੀਂ ਸ਼ਰੇਆਮ ਤਾਂ ਐਲਾਨ ਕਰਦੇ ਹਾਂ ਵੀ ਸਾਰੇ ਇੱਕ ਨੇ, ਪਰ ਅੰਦਰੋਂ ਸਾਡੇ ਕਿਤੇ ਹੈਗਾ ਨਹੀਂ, ਇੱਕ ਨਹੀਂ ਹੈਗੇ, ਦੂਸਰੇ ਹੈ।
ਹਾਂ ਹੂੰ
ਅਜੇ ਵੀ ਕਈ ਵਾਰੀ ਭਾਂਡੇ ਦੂਜੇ ਰੱਖੇ ਆ ਵੀ ਜਦੋਂ ਆਉਣਗੇ ਉਹਨਾਂ ਨੂੰ ਇਹੀ ਇਹੀ ਦੇਣਾ ਆਪਾਂ।
ਹਾਂ।
ਅਜੇ ਵੀ ਪਾਸੇ ਕੀਤੇ ਹੋਏ ਨੇ ਘਰ 'ਚ ਹੀ ਵੀ ਇਹ ਇਹ ਉਹਨਾਂ ਦੇ ਆ, ਜਿੱਦੇ ਕਿਤੇ ਉਹਨਾਂ ਨੇ ਪਾਣੀ ਪੂਣੀ ਮੰਗਿਆ ਇਹਦੇ 'ਚ ਦੇਣਾ, ਬਾਕੀ ਭਾਂਡਿਆਂ 'ਚ ਨਹੀਂ।
ਹਾਂ। ਹੂੰ।
ਉਹ ਸਾਡੇ ਕਿਤੇ ਅੰਦਰ ਜਿਹੜਾ ਵੜਿਆ ਨਾ, ਉਸ ਅੰਦਰ ਨੂੰ ਮਾਰਨ ਦੀ ਲੋੜ ਹੈ, ਬਹੁਤ ਲੋੜ ਹੈ, ਕਿਉਂਕਿ ਸਾਰੇ ਇੱਕ ਹੀ ਹੈ।
ਹੂੰ।
ਹੁਣ ਦੇਖੋ ਅਸੀਂ ਹੋਟਲਾਂ 'ਚ ਜਾਂਦੇ ਹਾਂ, ਸਬਜ਼ੀਆਂ ਕੌਣ ਬਣਾਉਂਦਾ ਹੈ, ਰੋਟੀਆਂ ਕੌਣ ਪਕਾਉਂਦਾ ਹੈ, ਖੇਤੀ ਕੌਣ ਕਰਦਾ ਹੈ, ਸਾਰੇ ਕੁਝ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਅਸੀਂ ਦਲਿਤ ਕਹਿੰਦੇ ਹਾਂ ਜਾਂ ਨੀਵੇਂ ਕਹਿੰਦੇ ਹਾਂ।
ਹਾਂ।
ਪਰ ਜਦੋਂ ਅਸੀਂ ਬਰਾਬਰ ਬਿਠਾ ਕੇ ਜਦੋਂ ਉਹੀ ਚੀਜ਼ਾਂ ਉਹਨੂੰ ਕਹਿੰਦੇ, ਉਦੋਂ ਉਦੋਂ ਕਹਿੰਦੇ ਵੀ ਨਹੀਂ ਸਾਡੇ ਤੋਂ ਪਾਸੇ ਹੋ ਕੇ ਬੈਠ।
ਹੂੰ।
ਕੀਤਾ ਤਾਂ ਸਾਰਾ ਉਹਨਾਂ ਦਾ,
ਹੂੰ।
ਪਰ ਜਦੋਂ ਪੱਕ ਕੇ ਤੁਹਾਡੀ ਥਾਲੀ 'ਚ ਆ ਜਾਂਦਾ ਉਦੋਂ ਹੋਰ ਹੋ ਜਾਂਦਾ, ਜਦੋਂ ਉਹ ਬਣਾ ਰਹੇ ਹੁੰਦੇ ਉਹ ਉਦੋਂ ਉਦੋਂ ਕੁਝ ਨਹੀਂ ਹੁੰਦਾ।
ਹੂੰ।
ਇਹ ਬੜਾ ਕੁਝ ਹੈ ਇਸ ਤਰ੍ਹਾਂ ਦਾ ਜਿਹੜੀ ਜਿਨ੍ਹਾਂ ਨੂੰ ਜਿਹੜੀ ਜਿਹੜੀਆਂ ਗੱਲਾਂ ਸਾਡੇ ਸਮਾਜ ਵਿੱਚੋਂ ਦੂਰ ਕਰਨ ਦੀ ਲੋੜ ਹੈਗੀ ਹੈ। ਪਰ ਇਹ ਕਿਸੇ ਇੱਕ ਨੇ ਤਾਂ ਕਰਨਾ ਨਹੀਂ, ਇਹ ਸਾਡੇ ਉਹਨਾਂ ਆਗੂਆਂ ਨੇ ਕਰਨਾ ਜਿਹਨਾਂ ਦੇ ਪਿੱਛੇ ਲੋਕ ਲੱਗਦੇ ਨੇ।
ਆ ਹਾਂ ਬਿਲਕੁਲ। ਹਾਂ।
ਪਰ ਜੋ ਉਹਨਾਂ ਆਗੂਆਂ ਨੇ ਜਿਹੜਾ ਉਹ ਹੋ ਸਕਦਾ ਵੀ ਉਦੋਂ ਵੀ ਜ਼ਿਆਦਾ ਇਹਨੂੰ ਜ਼ਿਆਦਾ ਫੈਲਾਇਆ ਹੋਵੇ, ਮੈਂ ਕਹਿ ਨਹੀਂ ਸਕਦਾ। ਪਰ ਇਹ ਹੈ ਵੀ ਲੋੜ ਬਹੁਤ ਹੈ। ਅੱਜ ਉਹ ਸਮਾਂ ਬਹੁਤ ਅੱਗੇ ਜਾ ਰਿਹਾ। ਅਸੀਂ ਆਉਣ ਵਾਲੇ ਕੁਝ ਸਾਲਾਂ ਵਰ੍ਹਿਆਂ ਬਾਅਦ ਬਾਈਵੀਂ ਸਦੀ ਵਿੱਚ ਜਾ ਵੜਾਂਗੇ, ਪਰ ਜੇ ਅਸੀਂ ਉਹ ਅਜੇ ਵੀ ਪਿੱਛੇ ਫਿਰਦੇ ਰਹੇ ਪੰਦਰਵੀਂ ਚੌਦ੍ਹਵੀਂ ਸਦੀ 'ਚ, ਤਾਂ ਫਿਰ ਉਹਦੇ 'ਚ ਵਿਕਾਸ ਕੀ ਹੋਇਆ? ਅਸੀਂ ਤਾਂ ਉੱਥੇ ਹੀ ਖੜ੍ਹੇ ਹਾਂ ਇੱਕ ਤਰ੍ਹਾਂ ਨਾਲ।
ਉੱਥੇ ਹੀ ਖੜ੍ਹੇ।
ਹਾਂਜੀ।
ਜਿਵੇਂ ਤੁਸੀਂ ਕਿਹਾ ਵੀ ਗੁਰੂ ਤੇਗ ਬਹਾਦਰ ਜੀ ਨੇ ਅੰਗ ਰੱਖਿਅਕ ਦੇ ਤੌਰ ਤੇ ਕਿਹਾ ਸੀਗਾ ਵੀ ਤੂੰ ਵੱਡਾ ਹੈ, ਮਤਲਬ ਉਹ ਅੰਗ ਰੱਖਿਅਕ ਵਾਲੀ ਡਿਊਟੀ ਵੀ ਨਿਭਾਈ ਸੀ।
ਹੂੰ ਪੂਰੀ। ਦੇਖੋ ਤੁਸੀਂ ਜਿੱਥੇ ਗੁਰੂ ਜਿੱਥੇ ਜਾਂਦੇ ਸੀ ਉਹ ਉਹਨਾਂ ਦੇ ਪਰਛਾਵੇਂ ਬਣੇ ਹੋਏ ਸੀ ਭਾਈ ਜੈਤਾ।
ਠੀਕ ਹੈ।
ਕਿਤੇ ਵੀ ਇਹ ਇਸ ਤਰ੍ਹਾਂ ਦਾ ਪ੍ਰਸੰਗ ਨਹੀਂ ਸੀ ਜਿੱਥੇ ਉਹ ਖੜੇ ਪਿੱਛੇ ਭਾਈ ਜੈਤਾ ਖੜਾ ਹੁੰਦਾ ਸੀ ਢਾਲ ਵਾਂਗੂ ਪਿੱਛੇ।
ਠੀਕ ਹੈ।
ਹਾਂ, ਉਹਨੇ ਆਖਰੀ ਸਾਹ ਤੱਕ, ਆਖਰੀ ਤੱਕ ਜਦੋਂ ਕਹਿੰਦੇ ਵੀ ਤੁਸੀਂ ਛੱਡ ਕੇ ਜਾਓ, ਉਦੋਂ ਵੀ ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਵੀ ਨਹੀਂ ਤੁਸੀਂ ਨਿਕਲੋ ਇੱਥੋਂ ਸਹੀ ਸਲਾਮਤ, ਸਾਡਾ ਕੋਈ ਗੱਲ ਨਹੀਂ। ਤੇ ਇੱਕ ਬਹੁਤ ਵੱਡੀ ਬਹੁਤ ਵੱਡੀ ਮਿਸਾਲ ਹੈ ਵੀ ਇਸ ਤਰ੍ਹਾਂ ਦੀ ਦਾ ਵੀ ਸਮਰਪਣ ਹੁੰਦਾ ਹੈ ਆਪਣੇ ਗੁਰੂ ਪ੍ਰਤੀ, ਆਪਣੇ ਜਿਹੜਾ ਇਸ਼ਟ ਹੈ ਉਹਦੇ ਪ੍ਰਤੀ, ਇਸ ਤਰ੍ਹਾਂ ਦੇ ਵੀ ਹੁੰਦੇ ਨੇ।
ਹੂੰ। ਹੂੰ। ਮਤਲਬ ਜਿਵੇਂ ਡਿਊਟੀ ਲੱਗ ਗਈ, ਜੋ ਕਹਿਤਾ ਉਸ ਚੀਜ਼ਾਂ ਤੇ ਪੂਰਾ ਉਤਰ ਕੇ।
ਬਿਲਕੁਲ ਪੂਰਾ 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 ਉਤਰੇ ਖਰੇ ਉਤਰੇ।
ਹੂੰ।